ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਦੀ ਲਪੇਟ ਵਿੱਚ ਆਏ ਜਿਹੜੇ ਇਲਾਕੇ ਆ, ਅਸੀਂ ਉਹਨਾਂ ਦੇ ਨਾਲ ਹਮਦਰਦੀ ਕਰਦੇ ਆਂ ਕਿ ਪਿੰਡਾਂ ਦੇ ਪਿੰਡ, ਘਰਾਂ ਦੇ ਘਰ ਜਿਹੜੇ ਪਾਣੀ ਦੀ ਲਪੇਟ 'ਚ ਆ ਕੇ ਬਹੁਤ ਭਾਰੀ ਉਹਨਾਂ ਦਾ ਨੁਕਸਾਨ ਹੋਇਆ ਵਾ ਔਰ ਇੰਨਾ ਨੁਕਸਾਨ ਹੋ ਚੁੱਕਾ ਵਾ ਕਿ ਇਹ ਨੁਕਸਾਨ ਜਿਹੜਾ ਹੋਇਆ ਵਾ, ਇਹਨੂੰ ਪੂਰਾ ਕਰਦਿਆਂ ਕਰਦਿਆਂ ਬੜਾ ਟਾਈਮ ਲੱਗੂਗਾ। ਅਸੀਂ ਜਿੱਥੇ ਰੋਜ਼ ਵੇਹਨੇ ਆ, ਪਾਣੀ ਦੇ ਵਿੱਚ ਪਸ਼ੂ ਰੁੜ੍ਹਦੇ ਜਾ ਰਹੇ ਆ, ਲੋਕਾਂ ਦੇ ਘਰ ਟੁੱਟ ਗਏ ਆ, ਫਸਲਾਂ ਦੀ ਬੇਪਤੀ ਹੋ ਚੁੱਕੀ ਆ, ਬਹੁਤ ਖਰਾਬ ਹੋ ਚੁੱਕੀਆਂ ਵਾ। ਉੱਥੇ ਸਾਡੇ ਬੜੇ ਸਤਿਕਾਰਯੋਗ ਸਾਡੇ ਅੰਮ੍ਰਿਤਸਰ ਦੇ ਡੀਸੀ ਜਿਹੜੇ ਮੈਡਮ ਨੇ, ਬੜੇ ਸਾਡੇ ਸਤਿਕਾਰਯੋਗ ਨੇ, ਸਾਕਸ਼ੀ ਸਾਹਨੀ ਜੀ, ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਔਰ ਐਸਐਸਪੀ ਮਨਿੰਦਰ ਸਿੰਘ ਜੀ, ਅਸੀਂ ਇਹਨਾਂ ਦੀ ਸੇਵਾ ਨੂੰ, ਅਸੀਂ ਇਹਨਾਂ ਦੀ ਜਜ਼ਬੇ ਨੂੰ, ਅਸੀਂ ਇਹਨਾਂ ਦੇ ਡਿਊਟੀ ਨੂੰ ਸਲੂਟ ਕਰਦੇ ਹਾਂ ਕਿ ਜੋ ਇਹਨਾਂ ਦੇ ਵਿੱਚ ਵੇਖਿਆ ਗਿਆ ਵਾ, ਅੱਜ ਤੱਕ ਕਿਸੇ ਅਫਸਰ ਦੇ ਵਿੱਚ ਇੰਨਾ ਜਜ਼ਬਾ ਨਹੀਂ ਵੇਖਿਆ ਜੋ ਸਾਡੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਸਾਹਨੀ ਜੀ ਕਰ ਰਹੇ ਨੇ ਔਰ ਸਾਡੇ ਐਸਐਸਪੀ ਸਾਹਿਬ ਕਰ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਵੱਡਾ ਧੰਨਵਾਦ ਕਰਦੇ ਹਾਂ ਔਰ ਇਹਨਾਂ ਦਾ ਦਿਲੋਂ ਸਤਿਕਾਰ ਵੀ ਕਰਦੇ ਹਾਂ ਕਿ ਆਪਣੀ ਜਾਨ ਦੀ ਬਾਜੀ ਲਾ ਕੇ ਜਿਹੜਾ ਵਾ ਪਾਣੀ ਦੇ ਵਿੱਚ ਜਾ ਕੇ ਲੋਕਾਂ ਨੂੰ ਮੁਹੱਈਆ ਕਰਵਾ ਰਹੇ ਨੇ ਖਾਣ ਵਾਲੀਆਂ ਚੀਜ਼ਾਂ ਔਰ ਪੀਣ ਵਾਲੀਆਂ ਚੀਜ਼ਾਂ। ਅਸੀਂ ਦੁਬਾਰਾ ਫੇਰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਔਰ ਐਸਐਸਪੀ ਅੰਮ੍ਰਿਤਸਰ ਨੂੰ ਬਹੁਤ ਬਹੁਤ ਸਲੂਟ ਕਰਦੇ ਹਾਂ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।